ਪਹਿਲਾਂ ਆਹ ਇੱਕ ਨਾ ਵੀਡੀਓ ਵੇਖਿਓ, ਫਿਰ ਬਾਕੀ ਗੱਲ ਆਪਾਂ ਬਾਅਦ ਚ ਕਰਦੇ ਹਾਂ।
ਕਾਰਡ ਕਿਉਂ ਲਿਆਏ? ਤੇ ਮੇਰੀ ਗੱਲ ਸੁਣੀ, ਕਿਹੜੇ ਕਿਹੜੇ ਸਮਾਨ ਨਾਲ ਸਰ ਜੂਗਾ?
ਤਿੰਨ ਚੀਜ਼ਾਂ ਚਾਹੀਦੀਆਂ ਬਈ ਇਹਨਾਂ ਨੂੰ, ਇੱਕ ਬੈੱਡ ਚਾਹੀਦਾ, ਇੱਕ ਫਰਿੱਜ ਤੇ ਇੱਕ ਅਲਮਾਰੀ।
ਹਾਂ, ਇੱਕ
ਇੱਕ ਅਲਮਾਰੀ, ਤਿੰਨ ਚੀਜ਼ਾਂ ਚਾਹੀਦੀਆਂ।
ਤਿੰਨ ਚੀਜ਼ਾਂ ਨਾਲ ਸਰ ਜੂ। ਠੀਕ ਹੈ, ਚੱਲ ਸਰਪੰਚ ਲੈ ਸੱਤ ਤਰੀਕ ਤੋਂ ਪਹਿਲਾਂ ਪਹਿਲਾਂ ਕਰ ਦਾਂਗੇ ਹੱਲ ਮਸਲਾ, ਠੀਕ ਹੈ। ਲੈ ਇੱਥੇ ਰੱਖ ਲੈ ਕਾਰਡ, ਇੱਥੇ ਰੱਖ ਲੈ, ਜਾ ਵਗ ਜਾਓ। ਸਰਪੰਚ ਨੂੰ ਫੋਨ ਕਰ ਲਓ, ਸਰਪੰਚ ਦਾ ਨੰਬਰ ਹੈਗਾ ਤੁਹਾਡੇ ਕੋਲੇ?
ਹਾਂ, ਆਏਗਾ।
ਮੈਂ ਕਰਕੇ ਕੋਈ ਨਾ ਕਰਦੇ ਹਾਂ ਹੱਲ, ਠੀਕ ਹੈ। ਹਾਂ, ਤੂੰ ਦੱਸ ਕੇ।
ਤੁਸੀਂ ਆਹ ਵੀਡੀਓ ਨੂੰ ਹੁਣ ਸਾਰਿਆਂ ਨੇ ਵੇਖ ਲਈ ਹੋਣੀ ਆ। ਦੇਖੋ, ਹਰੇਕ ਬੰਦੇ ਦੀ ਆਪਣੀ ਆਪਣੀ ਸੋਚ ਆ। ਇਸ ਤੋਂ ਅੱਗੇ ਵੀ ਮੈਂ ਇੱਕ ਵੀਡੀਓ ਚਲਾਵਾਂਗਾ ਜਿਹੜੀ ਮੈਨੂੰ ਲੱਗਿਆ ਕਿ ਵੈਸੇ ਤਾਂ ਮੈਂ ਵੀਰ ਅੰਬਰਦੀਪ ਸਿੰਘ ਦੀ ਬਹੁਤ ਰਿਸਪੈਕਟ ਕਰਦਾ, ਬਹੁਤ ਸਾਰੀਆਂ ਉਹਨਾਂ ਦੀਆਂ ਪੋਸਟਾਂ ਵੀ ਪੜ੍ਹਦਾ ਗਾ, ਪਰ ਮੈਂ ਜਿਹੜੀ ਵੀਡੀਓ ਤੁਹਾਨੂੰ ਅੱਗੇ ਦਿਖਾਵਾਂਗਾ ਇਹਨਾਂ ਦੀ, ਉਹ ਮੈਨੂੰ ਐਵੇਂ ਲੱਗੀ ਵੀ ਇਹਨਾਂ ਨੂੰ ਇਹ ਬਿਆਨ ਨਹੀਂ ਦੇਣਾ ਚਾਹੀਦਾ। ਆ ਸੋ ਜਿਵੇਂ ਤੁਸੀਂ ਹੁਣ ਆਹ ਬਾਈ ਭਾਨੇ ਵਾਲੀ ਵੀਡੀਓ ਤੁਸੀਂ ਵੇਖੀ ਹੈਗੀ, ਬਹੁਤ ਸਾਰੇ ਲੋੜਵੰਦ ਪਰਿਵਾਰ ਇਹੋ ਜਿਹੇ ਹੁੰਦੇ ਨੇਗੇ, ਚਾਹੇ ਉਹ ਆਪਣੀ ਕਿਰਤ ਕਮਾਈ ਵੀ ਕਰਨ ਹਨਾ, ਕਈ ਹਾਲਾਤ ਬੰਦੇ ਦੇ ਅਜਿਹੇ ਬਣ ਜਾਂਦੇ ਨੇਗੇ, ਜਾਂ ਫਿਰ ਪਿੰਡ ਦੇ ਵਿੱਚ ਕਈ ਪਰਿਵਾਰ ਅਜਿਹੇ ਹੋ ਜਾਂਦੇ ਨੇ, ਅਗਲਾ ਕਹਿੰਦਾ ਵੀ ਯਾਰ ਹਨਾ ਆਪਾਂ ਚਲੋ ਇਹਦਾ ਪਿਓ ਜੇ ਨਹੀਂ ਕਮਾ ਸਕਦਾ ਇੰਨਾ, ਜੇ ਆਪਣਾ ਕੁੜੀ ਨੂੰ ਚੰਗਾ ਵਿਆਹ ਨਹੀਂ ਕਰ ਸਕਦਾ ਹਨਾ, ਤਾਂ ਯਾਰ ਅਸੀਂ ਕੋਈ ਮਿਹਨਤ ਦੇ ਵਿੱਚੋਂ ਦੋ ਰੁਪਈਏ ਪੈਸੇ ਕੱਢ ਕੇ ਹਨਾ, ਜਾਂ ਜੇ ਸਾਨੂੰ ਮਾਲਕ ਨੇ ਚੰਗੇ ਦੋ ਰੁਪਈਏ ਦਿੱਤੇ ਨੇ ਹਨਾ, ਤਾਂ ਅਸੀਂ ਦਸਵੰਧ ਦੇ ਰੂਪ ਵਿੱਚ ਕਿਸੇ ਕੰਨਿਆਦਾਨ ਤੇ ਲਾ ਦਈਏ ਤਾਂ ਸਾਨੂੰ ਵਧੀਆ ਲੱਗੂਗਾ ਹਨਾ। ਸੋ ਇਸੇ ਵਿਧੀ ਵਿਧਾਨ ਦੇ ਰਾਹੀਂ ਨਾ ਬਹੁਤ ਸਾਰੇ ਜਿਹੜੇ ਕਲਾਕਾਰ ਨੇ ਜਾਂ ਜਿਹੜੇ ਸੰਤ ਮਹਾਤਮਾ ਨੇ, ਉਹ ਸਮੂਹ ਵਿਆਹ ਜਾਂ ਕੁੜੀਆਂ ਦੇ ਵਿਆਹ ਜ਼ਰੂਰ ਕਰਦੇ ਨੇ ਹਨਾ। ਤਾਂ ਮੈਨੂੰ ਉਹਦੇ ਵਿੱਚ ਕੋਈ ਵੀ ਮਾੜੀ ਗੱਲ ਨਹੀਂ ਲੱਗਦੀ, ਕਿਉਂਕਿ ਹਰੇਕ ਪਿੰਡ ਦੇ ਵਿੱਚ ਜਿਵੇਂ ਤੁਹਾਨੂੰ ਦੱਸ ਕੇ ਹਟਿਆ ਮੈਂ ਵੀ ਲੋੜਵੰਦ ਪਰਿਵਾਰਾਂ ਨੂੰ ਜੇ ਚੁਣ ਕੇ ਹਨਾ ਉਹਨਾਂ ਦੇ ਧੀਆਂ ਦੇ ਵਿਆਹ ਕੀਤੇ ਜਾਣ ਤਾਂ ਉਹਦੇ ਵਿੱਚ ਕੋਈ ਵੀ ਮਾੜੀ ਗੱਲ ਨਹੀਂ ਹੈਗੀ। ਤੇ ਪਰ ਇਸ ਤੇ ਨਾ ਇੱਕ ਆਹ ਇੱਕ ਟਿੱਪਣੀ ਕੀਤੀ ਹੈਗੀ ਪੋਡਕਾਸਟ ਵਿੱਚ ਬਹਿ ਕੇ ਵੱਡੇ ਭਾਈ ਅਮਰਦੀਪ ਸਿੰਘ ਗਿੱਲ ਨੇ, ਉਹਨਾਂ ਦੀ ਇੱਕ ਆਹ ਵੀਡੀਓ ਵੇਖਿਓ।
ਕਿ ਜੀ ਫਲਾਨਾ ਬੰਦੇ ਨੇ ਉਹਨੇ ਯਾਰ ਗਰੀਬ ਜੋੜਿਆਂ ਦੇ ਵਿਆਹ ਕਰਾਏ, ਕੀ ਬਕਵਾਸ ਆ ਯਾਰ ਇਹ।
ਇਹ ਵੀ ਟ੍ਰੈਂਡ ਚੱਲ ਪਿਆ ਜੀ, ਪੰਜ ਸੱਤ ਕੁੜੀਆਂ ਦੇ ਵਿਆਹ ਕਰਾ ਦਿਓ, ਮੀਡੀਆ ਸੱਦ ਲਓ, ਖਬਰਾਂ ਲਵਾ ਦਿਓ ਤੇ ਆਪਦੀ ਵਾਹ ਵਾਹ ਕਰਾ ਲਓ।
ਕੀ ਬਕਵਾਸ ਆ ਇਹ ਯਾਰ, ਜਿਹੜੇ ਬੰਦੇ ਵਿਆਹ ਨਹੀਂ ਕਰਾ ਸਕਦੇ ਆਪਦੇ, ਮਤਲਬ ਵਿਆਹ ਕੀ
ਹੂੰ।
ਵਿਆਹ ਕਰਾਉਣਾ ਤਾਂ ਕੋਈ ਵੱਡੀ ਗੱਲ ਨਹੀਂ।
ਗੱਲ ਹੈ, ਕੀ ਕੰਮ ਆ ਇਹ ਯਾਰ? ਜਿਹੜੇ ਬੰਦੇ ਅੱਜ ਵਿਆਹ ਨਹੀਂ ਕਰਾ ਸਕਦੇ, ਕੱਲ ਨੂੰ ਉਹ ਜ਼ਿੰਦਗੀ ਕੀ ਕਰਨ, ਕੀ ਜਿਉਣਗੇ?
ਸੋ ਤੁਸੀਂ ਇਸ ਬਾਈ ਦੀ ਟਿੱਪਣੀ ਨੂੰ ਕਿੱਦਾਂ ਵੇਖਦੇ ਹੋ, ਕਿੱਦਾਂ ਸਮਝਦੇ ਹੋ? ਕੀ ਤੁਹਾਨੂੰ ਵੀ ਲੱਗਦਾ ਵੀ ਇਹ ਜਿਹੜੇ ਸਮੂਹਕ ਵਿਆਹ ਨੇ, ਕਿਸੇ ਲੋੜਵੰਦ ਦੀ ਸਹਾਇਤਾ ਕਰਨੀ, ਉਹ ਕੋਈ ਗਲਤ ਕੰਮ ਆਗਾ? ਤਾਂ ਆਪਣੀ ਟਿੱਪਣੀ ਜ਼ਰੂਰ ਕਰਿਓ। ਧੰਨਵਾਦ।